ਗਪੋ ਸਤ ਨਾਮ ਵਾਹਿਗੁਰੂ ਸਤ ਮੈਂ ਨਾਮ ਵਾਹਿਗੁਰੂ ਔਕਲਾ ਹੋ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ Sat nam vahe guru. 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 Sat nam.

ਕ ਖਾ ਖ ਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਹ ਬਾਈ ਇੱਕ ਉਹ ਸਭ ਕੋ ਨਿਰਪਰ ਨਿਰਭੈ ਖੁਦਾ ਦਾ ਪਾਣ ਅੱਜ ਇਸ ਪਾਸੇ ਕੋ ਪਰ ਸਤਨਾਮ ਸ਼੍ਰੀ ਵਾ ਨਾਸਰੇ ਮਹਲਾ 4 ਇੱਛਾ ਪੂਰਤ ਸਰਬ ਸੁਖੋ ਦਾਤਾ ਹਰ ਜਾਨ ਦਾ ਵਸ ਹੈ ਕਾਮ ਤੇਨਾ ਸੋ ਅਸਾ ਹਰ ਧਿਆਲਾ ਮੇਰੇ ਤਾ ਸਰਗ ਸੁਖ ਪਾਵੇ ਮੇਰੇ ਮਨਾ ਇੱਛਾ ਪੂਰਤ ਸਭ ਸੁਖ ਦਤਾ ਹਰ ਜੱਕ ਵਸਰਾ ਕਾਮ ਤੇਨਾ ਸੋ ਐਸਾ ਹਰ ਪਿਆਰਾ ਸਰਬ ਸੁਖ ਪਾਵੇ ਮੇਰੇ ਮਨਾ ਜਪਮਨ ਸਤਨਾਮ ਸਦਾ ਸਤਨਾਮ ਹਾਗਤੋ ਪਾਨਤ ਮੁਖ ਉਜਲ ਹੋਈ ਹਾ ਨੇਕੱਟਿਐ ਅਈਐ ਹਰ ਪਰਖ ਨਰੰਜਨਾ ਰਹਾ ਗਹਿਰ ਸਿਮਰਨ ਪਿਆਕੇ ਅਪਾੜ ਗਤ ਕੀਨੀ ਵੱਡ ਭਾਗੀ ਹਰ ਜਪਣਾ ਗਾਨਾ ਨਾਨਕ ਕੋ ਗੁਰ ਇਹ ਮਤ ਬਿਨੀ ਜਪੁ ਹਰਿ ਭਉਜਲ ਤਰਨਾ ਗਹਿਰ ਸੇਮਨਿ ਪਿਹਾਰ ਤੇ ਆਪਾਦ ਗਤ ਤੀਨੀ ਵਡ ਭੀ ਹਰਿ ਜਪਣਾ ਜਾਨ ਨਾਨਕ ਕੋ ਗਰ ਇਹ ਮਤ ਜੀਨੀ ਜਪੁ ਹਰਿ ਭਉਜਲ ਤਰਨਾ